ਦੋਸਤੋ, ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਖਾਸ ਕਰਕੇ ਕਹੀਏ ਅਕਾਲੀ ਸਿਆਸਤ ਦੇ ਵਿੱਚ ਜਿਹੜਾ ਭੁਚਾਲ ਵਾਲੀ ਸਥਿਤੀ ਹੈ। ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਕੋਈ ਵੀ ਧਿਰ ਜਿਹੜੀ ਆ ਹਕੂਮਤ ਦੇ ਵਿੱਚ ਹੁੰਦੀ ਹੈ, ਉਹਨੂੰ ਤਨਕੀਦ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੀ ਆਪੋਜੀਸ਼ਨ ਹੁੰਦੀ ਆ, ਉਹ ਤੇ ਕ੍ਰਿਟਿਸਿਜ਼ਮ ਨਹੀਂ ਹੁੰਦਾ, ਆਪੋਜੀਸ਼ਨ ਤਾਂ ਐਕਚੁਅਲੀ ਕ੍ਰਿਟਿਸਿਜ਼ਮ ਕਰਦੀ ਹੁੰਦੀ ਹੈ। ਤੇ ਇਹ ਤਾਂ ਹੁਣ ਸੱਤਾ ਤੋਂ ਵੀ ਨੀਅਰਲੀ ਇਹਨਾਂ ਨੂੰ ਸੱਤ ਅੱਠ ਸਾਲ ਹੋ ਗਏ ਨੇ, ਨੀਅਰਲੀ ਦਹਾਕਾ ਹੋ ਚੱਲਾ ਸੱਤਾ ਤੋਂ ਬਾਹਰ ਨੂੰ ਵੀ, ਬਟ ਸਟਿਲ ਜਿਹੜਾ ਇਹਨਾਂ ਦੀਆਂ ਪੁਰਾਣੀਆਂ ਇਹਨਾਂ ਦੇ ਕਾਰਜਕਾਲ ਦੇ ਸਮੇਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਦੇ ਸਮੇਂ ਜੋ ਜੋ ਕੁਝ ਵੀ ਹੁੰਦਾ ਰਿਹਾ, ਉਹਨੂੰ ਲੈ ਕੇ ਜਿਹੜੀਆਂ ਸਫਾਈਆਂ ਉਹ ਹਜੇ ਤੱਕ ਜਾਰੀ ਨੇ। ਆਪਾਂ ਸਾਰੇ ਬਾਖੂਬੀ ਜਾਣਦੇ ਹਾਂ, ਲਗਾਤਾਰ ਆਪਾਂ ਤੁਹਾਡੇ ਨਾਲ ਰਿਪੋਰਟ ਵੀ ਕਰ ਰਹੇ ਹਾਂ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਇਹਨਾਂ ਦੇ ਵਿੱਚ ਪਾਟੋ ਧਾੜ ਹੁੰਦੀ ਹੈ, ਇੱਕ ਬਾਗੀ ਧੜਾ ਬਣ ਜਾਂਦਾ ਤੇ ਉਹ ਜਾ ਕੇ ਅਕਾਲ ਤਖਤ ਸਾਹਿਬ ਤੇ ਜਿਹੜਾ ਆਪਣਾ ਮੁਆਫੀਨਾਮਾ ਵੀ ਦਿੰਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਜਾਂ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਉਹਦੇ ਵਿੱਚ ਆਖੀਆਂ ਜਾਂਦੀਆਂ, ਜਿਹਦੇ ਬਾਬਤ ਜਿਹੜਾ ਉਹ ਲੈਟਰ ਸੀਗਾ ਜਿਹੜਾ ਕਿ ਮੈਂ ਤੁਹਾਡੇ ਨਾਲ ਸਾਂਝਾ ਕਰ ਚੁੱਕਾ ਆਲਰੇਡੀ ਆਪਣੇ ਪਿਛਲੀ ਵੀਡੀਓਜ਼ ਦੇ ਵਿੱਚ, ਉਹਦੇ ਤੇ ਜਿਹੜਾ ਫੈਸਲਾ ਤਾਂ I think ਤੀਹ ਅਗਸਤ ਨੂੰ, ਐਂਡ ਆਫ ਅਗਸਤ ਜਿਹੜਾ jathedar ਸਾਹਿਬ ਸਿੰਘ ਸਾਹਿਬਾਨਾਂ ਵੱਲੋਂ ਕੀਤਾ ਜਾਣਾ, ਪਰ ਉਹਨੂੰ ਜਨਤਕ ਕਰ ਦਿੱਤਾ ਗਿਆ ਸੀਗਾ। ਸੋ ਉਹਦੇ ਵਿੱਚ ਇੱਕ ਕਹਿ ਲਓ ਕਿ ਮੇਨ ਜਿਹੜੀ ਆ ਮੁਆਫੀ ਸਰਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਮੰਗੀ ਗਈ ਹੈ, ਪਰ ਇਹ ਨਹੀਂ ਮੈਨੂੰ ਸਮਝ ਆ ਰਹੀ ਜਾਂ I think ਬਹੁਤ ਸਾਰੇ ਲੋਕਾਂ ਨੂੰ ਕਿ ਐਡਾ ਮਸਲਾ ਕੀ ਹੈ ਵੀ ਪ੍ਰਧਾਨਗੀ ਦੇ ਨਾਲ ਜਿਹੜਾ ਵੀ ਪ੍ਰਧਾਨਗੀ ਨੂੰ ਨਾ ਛੱਡਣ ਦਾ, ਕਿਉਂਕਿ ਬਹੁਤ ਸਾਰੇ ਇਲਜ਼ਾਮ ਲੱਗੇ ਨੇ। ਆਪਾਂ ਇੱਕ ਸੈਕਿੰਡ ਲਈ ਮੰਨ ਲਈਏ ਕਿ ਸਾਰੇ ਹੀ ਝੂਠੇ ਨੇ, ਬਟ ਸਟਿਲ ਲੋਕਾਂ ਦੇ ਦਿਲਾਂ ਦੇ ਵਿੱਚ ਗੱਲ ਤਾਂ ਜਾਂਦੀ ਹੈ ਨਾ, ਐਡਾ ਕਿੱਡੀ ਕੁ ਪ੍ਰੋਬਲਮ ਹੈ ਕਿ ਜੇਕਰ ਤੁਸੀਂ ਕਹਿ ਦੋਗੇ ਕਿ ਜਿੰਨਾ ਚਿਰ ਇਹਨਾਂ ਇਹ ਜਿਹੜੇ ਇਲਜ਼ਾਮ ਆ ਇਹਨਾਂ ਦੀ ਜਾਂਚ ਨਹੀਂ ਹੋ ਜਾਂਦੀ, ਜਿੰਨਾ ਚਿਰ ਮੈਂ ਬਾ ਜਿਹੜਾ ਜਿੱਦਾਂ ਅਦਾਲਤ ਦੇ ਵਿੱਚ ਕਿਹਾ ਜਾਂਦਾ ਕਿ ਬਾ ਇੱਜ਼ਤ ਬਰੀ ਨਹੀਂ ਹੋ ਜਾਂਦਾ, ਤਦ ਤੱਕ ਜਿਹੜਾ ਮੈਂ ਆਪਣੇ ਅਹੁਦੇ ਤੋਂ ਜਿਹੜਾ ਲਾਂਭੇ ਹੁੰਦਾ, ਮੈਂ ਕੋਈ ਹੋਰ ਆ ਜਾਵੇ ਉਸ ਤੋਂ ਬਾਅਦ ਮੈਂ ਦੁਬਾਰਾ ਜਿਹੜੇ ਵਾਪਸੀ ਕਰ ਸਕਦਾ। ਆਪਾਂ ਇਹਦੀ ਬਹੁਤ ਵੱਡੀ ਉਦਾਹਰਨ ਭਾਰਤ ਜਿਹੜੀ ਆ ਕਾਂਗਰਸ ਆ ਉਹਦੇ ਵਿੱਚ ਆਪਾਂ ਵੇਖੀ ਆ। ਰਾਹੁਲ ਗਾਂਧੀ ਸਾਹਿਬ ਜਿਹੜਾ ਪਰੇ ਹੁੰਦੇ ਨੇ, ਮੱਲਿਕਾਰਜੁਨ ਖੜਗੇ ਖੜਗੇ ਸਾਹਿਬ ਆਉਂਦੇ ਨੇ ਤੇ ਸਾਰਿਆਂ ਨੂੰ ਪਤਾ ਸੀ ਕਿ ਚੱਲਦੀ ਗਾਂਧੀ ਪਰਿਵਾਰ ਦੀ ਹੈ। ਜਦੋਂ ਮੱਲਿਕਾਰਜੁਨ ਖੜਗੇ ਸਾਹਿਬ ਚੁਣੇ ਗਏ ਆ ਤੇ ਜਿਹੜਾ ਇਹਨਾਂ ਦੇ ਕਾਂਗਰਸ ਪਾਰਟੀ ਦੇ ਜਿਹੜਾ ਅੰਦਰੂਨੀ ਲੋਕਾਂ ਨੇ ਜਿਹੜੀਆਂ ਵੋਟਾਂ ਪਾ ਕੇ ਆਪਣਾ ਪ੍ਰਧਾਨ ਚੁਣਿਆ, ਉਦੋਂ ਜਿਹੜਾ ਉੱਥੇ ਸ਼ਸ਼ੀ ਥਰੂਰ ਵੀ ਖੜੇ ਹੋਏ ਸੀ, ਪਰ ਪਹਿਲਾਂ ਤੋਂ ਹੀ ਸਾਰਿਆਂ ਨੂੰ ਪਤਾ ਸੀ ਕਿ ਗਾਂਧੀ ਪਰਿਵਾਰ ਦਾ ਜਿਹੜਾ ਥਾਪੜਾ ਪ੍ਰਾਪਤ ਕੈਂਡੀਡੇਟ ਆ ਉਹ ਮੱਲਿਕਾਰਜੁਨ ਖੜਗੇ ਆ ਤੇ ਸਾਰਿਆਂ ਨੇ ਵੋਟ ਵੀ ਉਹਨੂੰ ਹੀ ਪਾਉਣੀ ਆ। ਸ਼ਸ਼ੀ ਥਰੂਰ ਸਾਹਿਬ ਨੇ ਐਕਚੁਅਲੀ ਬਹੁਤ ਹੀ ਚੰਗੀ ਕੈਂਪੇਨ, ਮੈਂ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਇੱਥੇ ਯੂਕੇ ਦੇ ਵਿੱਚ ਵੀ ਆਪਣੇ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਇਹਦੀ ਇਹਨਾਂ ਦੀ ਚੋਣ ਚੱਲ ਰਹੀ ਸੀਗੀ ਤੇ ਇਹ ਬੜਾ ਇਹਦੇ ਹਿਸਾਬ ਦੇ ਨਾਲ ਜਿੱਦਾਂ ਰਿਸ਼ੀ ਸੂਨਕ ਨੇ ਆਪਣੀ ਕੈਂਪੇਨ ਰਨ ਕੀਤੀ ਬਹੁਤ ਵਧੀਆ ਤਰੀਕੇ ਨਾਲ, ਸ਼ਸ਼ੀ ਥਰੂਰ ਉਹਨਾਂ ਨੇ ਵੀ ਆਪਣੀ ਕੈਂਪੇਨ ਬਣਾਈ ਸੀ, ਪਰ ਸਾਰਿਆਂ ਨੂੰ ਪਤਾ ਸੀ ਕਿ ਮੱਲਿਕਾਰਜੁਨ ਖੜਗੇ ਸਾਹਿਬ ਨੇ ਬਣਨਾ ਕਿਉਂਕਿ ਰਾਹੁਲ ਗਾਂਧੀ ਜਾਂ ਗਾਂਧੀ ਪਰਿਵਾਰ ਦਾ ਥਾਪੜਾ ਉਹਨਾਂ ਦੇ ਉਹਨਾਂ ਨੂੰ ਪ੍ਰਾਪਤ ਆ। ਸੋ ਐਂਡ ਆਫ ਦਾ ਡੇ ਪਤਾ ਤਾਂ ਹੁੰਦਾ ਹੀ ਆ ਕਿ ਜਿਹੜੇ ਪਾਵਰ ਹਲਕੇ ਨੇ, ਪਾਵਰ ਕੋਟਸ ਨੇ, ਉਹ ਕਿੱਧਰ ਨੂੰ ਦੇਖਦੇ ਨੇ। ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਵੀ ਪ੍ਰਧਾਨ ਹੋਣਗੇ ਤਾਂ ਵੀ ਸਾਰਿਆਂ ਨੂੰ ਪਤਾ ਕਿ ਉਹਨਾਂ ਦੀ ਜਿਹੜੀ ਆ ਜੋ ਉਹਨਾਂ ਦੀ ਇਸ ਸਮੇਂ ਰਿਟ ਆ ਅਕਾਲੀ ਦਲ ਦੇ ਵਿੱਚ ਜਾਂ ਜਿਸ ਵੀ ਧੜੇ ਨੂੰ ਉਹ ਜਿਹੜਾ ਉਹਨਾਂ ਦੇ ਅੰਡਰ ਆ, ਵੀ ਉਹ ਉਸੇ ਤਰੀਕੇ ਨਾਲ ਬਰਕਰਾਰ ਰਹਿਣੀਆਂ, ਬਟ ਸਟਿਲ ਉਹਨਾਂ ਨੇ ਜਿਹੜਾ ਇਹ ਚੂਜ਼ ਕੀਤਾ ਹੋਇਆ ਕਿ ਉਹ ਪ੍ਰਧਾਨਗੀ ਨਹੀਂ ਛੱਡਣਗੇ। ਪਰ ਜਿੰਨੀਆਂ ਜ਼ਿਆਦਾ ਗੱਲਾਂ ਆ ਰਹੀਆਂ ਨੇ, ਇਹਦੇ ਬਾਵਜੂਦ ਵੀ ਪ੍ਰਧਾਨਗੀ ਤੇ ਉਹ ਕਿੱਦਾਂ ਬਣੇ ਰਹਿੰਦੇ ਨੇ ਜਾਂ ਹੁਣ ਸਿੰਘ ਸਾਹਿਬਾਨ ਫੈਸਲਾ ਕੀ ਕਰਦੇ ਨੇ, ਇਹ ਜਿਹੜਾ ਬਹੁਤ ਹੀ ਵੇਖਣ ਵਾਲਾ ਹੋਵੇਗਾ। ਤੇ ਮੈਂ ਗੁਰਚਰਨਜੀਤ ਸਿੰਘ ਲਾਂਬਾ ਨੇ ਜਿਹੜੇ ਉਹ ਸਿੱਖ ਬੁੱਧੀਜੀਵੀ ਨੇ, ਕਾਫੀ ਲਿਖਦੇ ਨੇ ਆਪਣੇ ਪੰਥਕ ਇਸ਼ੂਜ਼ ਦੇ ਉੱਤੇ, ਉਹਨਾਂ ਨੂੰ ਇੱਕ ਉਹਨਾਂ ਦੀ ਗੱਲਬਾਤ ਸੁਣ ਰਿਹਾ ਸੀਗਾ ਤਾਂ ਉਹਨਾਂ ਨੇ ਕਿਹਾ ਕਿ ਅਸਲੀ ਜਿਹੜਾ ਦਬਾਅ ਆ ਨਾ ਉਹ ਹੈਗਾ ਹੀ ਸਿੰਘ ਸਾਹਿਬਾਨਾਂ ਦੇ ਉੱਤੇ ਆ, ਇਹ ਕੀ ਫੈਸਲਾ ਕਰਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਉਹ ਇੱਕ ਸਿਆਸੀ ਧਿਰ ਆ, ਉਹਦੇ ਬਾਰੇ ਤਾਂ ਸਾਰੇ ਲੋਕ ਜਾਣਦੇ ਨੇ, ਪਰ ਸਿੰਘ ਸਾਹਿਬਾਨ ਕੀ ਫੈਸਲਾ ਕਰਨਗੇ, ਅਸਲੀ ਜਿਹੜੀ ਆ ਫੋਕਸ ਲੋਕਾਂ ਦਾ ਇਸੇ ਚੀਜ਼ ਤੇ ਰਹਿਣਾ ਤੇ ਇਤਿਹਾਸ ਦੇ ਵਿੱਚ ਤਵਾਰੀਖ ਦੇ ਵਿੱਚ ਲਿਖਿਆ ਵੀ ਇਹੀ ਜਾਣਾ ਕਿ ਇਹ ਸਿੰਘ ਸਾਹਿਬਾਨਾਂ ਦੇ ਵੱਲੋਂ ਉਦੋਂ ਫੈਸਲਾ ਕੀ ਕੀਤਾ ਗਿਆ ਸੀਗਾ। ਹਾਲਾਂਕਿ ਜਿਹੜਾ ਹੁਣ ਐਸਜੀਪੀਸੀ ਵੱਲੋਂ ਵੀ ਤੇ ਇਹਨਾਂ ਦੇ ਵੱਲੋਂ ਕੋਸ਼ਿਸ਼ ਤਾਂ ਕੀਤੀ ਜਾ ਰਹੀ ਹੈ ਕਿ ਕਈ ਮਸਲਿਆਂ ਨੂੰ ਐਡਰੈਸ ਕੀਤਾ ਜਾਵੇ। ਆਪਾਂ ਤੁਹਾਡੇ ਨਾਲ ਬੀਤੇ ਦਿਨਾਂ ਦੇ ਵਿੱਚ ਜ਼ਿਕਰ ਕੀਤਾ ਸੀ ਜਦੋਂ ਸ਼੍ਰੋਮਣੀ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਜਿਹੜਾ ਆਇਆ ਸੀਗਾ ਕਿ ਵੀ ਜਿਹੜੇ ਨਿਸ਼ਾਨ ਸਾਹਿਬ ਨੇ, ਕੇਸਰੀ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਆ ਉਹ ਬਦਲਿਆ ਜਾਵੇ, ਤੇ ਇਹ ਜਿਹੜਾ ਕੇਸਰੀ ਛੱਡ ਕੇ ਉਹਨਾਂ ਨੇ ਕਿਹਾ ਸੀਗਾ ਕਿ ਬਸੰਤੀ ਕਰਨਾ ਤੇ ਸੁਰਮਈ ਕਰਨਾ, ਤੇ ਇਹ ਜਿਹੜਾ ਬਸੰਤੀ ਸੀਗਾ ਉਹਦੀ ਸ਼ੁਰੂਆਤ ਹੋ ਗਈ ਆ। ਬੀਤੇ ਰੋਜ਼ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਵੀ ਜਿਹੜਾ ਨਿਸ਼ਾਨ ਸਾਹਿਬ ਦੇ ਰੰਗ ਉਹ ਬਦਲਨੇ ਉਹਨਾਂ ਨੇ ਸ਼ੁਰੂ ਕਰ ਦਿੱਤੇ ਨੇ, ਤੇ ਉਹਨਾਂ ਨੇ ਦੱਸਿਆ ਵੀ ਕਿ ਕਿਉਂਕਿ ਇਹ ਪਹਿਲਾਂ ਅਸੀਂ ਜਿਹੜਾ ਸਰਕੂਲਰ ਜਾਰੀ ਕਰਕੇ ਕਿਹਾ ਸੀਗਾ, ਸੋ ਅਸੀਂ ਜਿਹੜੀ ਆ ਉਹਦੀ ਸ਼ੁਰੂਆਤ ਕਰ ਦਿੱਤੀ ਆ। ਸੋ ਇਹ ਜਿਹੜੇ ਮਸਲੇ ਆ, ਇਹ ਜੇਕਰ ਤੁਸੀਂ ਜਿਹੜਾ ਸੋਸ਼ਲ ਮੀਡੀਆ ਦੀ ਸ਼ੁਰੂਆਤ ਤੋਂ ਇਹਨੂੰ ਦੇਖ ਰਹੇ ਹੋ, ਜਿਹੜਾ ਸਾਡੇ ਵਰਗੇ ਲੇਟ ਏਟੀਜ਼ ਤੇ ਤੇ ਅਰਲੀ ਨਾਈਨਟੀਜ਼ ਦੇ ਜਿਨ੍ਹਾਂ ਦਾ ਵਾਰਨ ਆ, ਤੁਸੀਂ ਸੋਸ਼ਲ ਮੀਡੀਆ ਤੇ ਜਦੋਂ ਆਪਾਂ ਇਹ ਸ਼ੁਰੂਆਤ ਹੁੰਦੀ ਆ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਆ ਅਕਾਲੀ ਦਲ ਦੀ ਸਰਕਾਰ ਹੁੰਦੀ ਸੀਗੀ ਤੇ ਖਾਸਾ ਇਹਨਾਂ ਨੂੰ ਉਦੋਂ ਤਨਕੀਦ ਦਾ ਸਾਹਮਣਾ ਕਰਨਾ ਪੈਂਦਾ ਸੀ ਸੋਸ਼ਲ ਮੀਡੀਆ ਦੇ ਉੱਤੇ, ਤੇ ਉਦੋਂ ਇਹ ਮਸਲੇ ਪੰਥਕ ਹਲਕਿਆਂ ਦੇ ਵਿੱਚ ਬਹੁਤ ਆਉਂਦੇ ਹੁੰਦੇ ਸੀ, ਖਾਸ ਕਰਕੇ ਕਿ ਇਹਨਾਂ ਦਾ ਅਕਾਲੀ ਦਲ ਦਾ ਭਾਜਪਾ ਦੇ ਨਾਲ ਜਿਹੜਾ ਅਲਾਈਅੰਸ ਆ ਇਹਨੂੰ ਲੈ ਕੇ ਬਹੁਤ ਇਹਨਾਂ ਤੇ ਤਨਕੀਦ ਹੁੰਦੀ ਰਹੀ ਤੇ ਬਹੁਤ ਸਾਰੇ ਇਲਜ਼ਾਮ ਲੱਗਦੇ ਰਹੇ, ਖਾਸ ਕਰਕੇ ਨਿਸ਼ਾਨ ਸਾਹਿਬਾਂ ਦੇ ਰੰਗ ਨੂੰ ਲੈ ਕੇ ਵੀ। ਤੇ ਜਿਹੜੇ ਆਪਣੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਉਹ ਹੁਣ ਪ੍ਰੈਸ ਦੇ ਨਾਲ ਉਹਨਾਂ ਦੀ ਗੱਲਬਾਤ ਦੇ ਵਿੱਚ ਉਹਨਾਂ ਨੇ ਕਿਹਾ ਵੀ ਕਿ ਉਹ ਜਿਹੜਾ ਨਿਸ਼ਾਨ ਸਾਹਿਬ ਸੀਗਾ ਉਹਦੇ ਤੋਂ ਥੋੜ੍ਹਾ ਜਿਹਾ ਜਿਹੜਾ ਲਾਲ ਉਹਦੇ ਵਿੱਚ ਜ਼ਿਆਦਾ ਸੀਗਾ, ਜਾਂ ਇਸ ਕਰਕੇ ਵੀ ਅਸੀਂ ਉਹਨੂੰ ਚੇਂਜ ਕਰਨਾ ਚਾਹੁੰਦੇ ਸੀ। ਸੋ ਇਸੇ ਕਰਕੇ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਜੀ ਭਗਵੇਂ ਰੰਗ ਵੱਲ ਨੂੰ ਲੈ ਕੇ ਜਾਇਆ ਜਾ ਰਿਹਾ ਨਿਸ਼ਾਨ ਸਾਹਿਬ ਨੂੰ। ਇਹਦੇ ਨਾਲ ਨਾਲ ਨਾਨਕਸ਼ਾਹੀ ਕੈਲੰਡਰ ਦਾ ਮਸਲਾ ਵੀ ਬਹੁਤ ਜਿਹੜਾ ਉਹ ਗੂੰਜਦਾ ਰਿਹਾ, ਜਿਹਨੂੰ ਬਹੁਤ ਸਾਰੇ ਇੱਕ ਵੱਡਾ ਸਿੱਖ ਬੁੱਧੀਜੀਵੀ ਜਿਹੜਾ ਵਰਗ ਆ ਉਹਨੂੰ ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ ਸੀਗਾ ਉਹਨੂੰ ਮੰਨਦਾ, ਤੇ ਉਹਨਾਂ ਦਾ ਕਹਿਣਾ ਕਿ ਉਹਨੂੰ ਜਿਹੜਾ ਉਹਦੇ ਵਿੱਚ ਸੋਧਾਂ ਕਰ ਕਰਕੇ ਉਹਨੂੰ ਖਤਮ ਹੀ ਕਰ ਦਿੱਤਾ ਗਿਆ ਐਕਚੁਅਲੀ। ਤੇ ਬਹੁਤ ਸਾਰੀਆਂ ਜਗ੍ਹਾਵਾਂ ਤੇ ਜਦੋਂ ਕਈ ਜਿਹੜੇ ਖਾਸ ਕਰਕੇ ਜਿਹੜੇ ਪੰਥਕ ਚੈਨਲਸ ਵਗੈਰਾ ਨੇ, ਉਹ ਮੂਲ ਨਾਨਕਸ਼ਾਹੀ ਕੈਲੰਡਰ ਕਹਿ ਕੇ ਤਰੀਕ ਦੀ ਜਿਹੜੀ ਆ ਵਰਤੋਂ ਕਰਦੇ ਨੇ। ਸੋ ਉਹ ਉਹਦਾ ਵੀ ਸ਼ਾਇਦ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਵਿਚਾਰਨ, ਪਰ ਇਹਨਾਂ ਦੇ ਵੱਲੋਂ ਕਹਿ ਲਓ ਕਿ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਉਹ ਸਾਰੇ ਮਸਲੇ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਕਿਤੇ ਨਾ ਕਿਤੇ ਹੌਲੀ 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 ਘਰ ਕਰ ਗਏ ਵੀ ਉਹਨਾਂ ਨੂੰ ਅਸੀਂ ਹੱਲ ਕਰੀਏ। ਪਰ ਇਹ ਇਹ ਕਿੱਦਾਂ ਜਿਹੜਾ ਹੱਲ ਕਰਨਗੇ, ਇਹਦੀ ਆਪਾਂ ਜਿਹੜੀ ਆ ਗੱਲ ਕਰਦੇ ਹਾਂ। ਤੇ ਇਹ ਵੀ ਜਿਹੜੀ ਗੱਲ ਕਰਨੀ ਆ ਕਿ ਕੀ ਜਿਹੜੇ ਆ ਸਾਡੇ ਹੁਣ ਦੇ ਮੁੱਖ ਮੰਤਰੀ ਨੇ, ਮੌਜੂਦਾ ਮੁੱਖ ਮੰਤਰੀ ਨੇ Bhagwant mann ਸਾਹਿਬ, ਉਹ ਇਹਨਾਂ ਗੱਲਾਂ ਤੋਂ ਸਬਕ ਲੈ ਲੈਣਗੇ। ਵੈਸੇ ਤਾਂ ਇਹ ਜਿਹੜੇ ਸਿਆਸਤਦਾਨ ਆ, ਇਹਨਾਂ ਨੂੰ ਸਬਕ ਜੇਕਰ ਲੈਣੇ ਹੋਣ ਤਾਂ ਦੁਨੀਆ ਦੇ ਵਿੱਚ ਜੋ ਕੁਝ ਚੱਲ ਰਿਹਾ, ਚਾਹੇ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਕਿੱਦਾਂ ਉਹ ਪੰਤਾਲੀਆਂ ਪੰਜਾਹ ਮਿੰਟਾਂ ਦੇ ਵਿੱਚ ਉਹਦੀ ਪੂਰੀ ਜ਼ਿੰਦਗੀ ਬਦਲ ਗਈ, ਜਾਂ ਬਹੁਤ ਸਾਰੇ ਹੋਰ ਜਗ੍ਹਾ ਤੇ ਆਪਾਂ ਦੇਖ ਲਈਏ, ਇਮਰਾਨ ਖਾਨ ਸਾਹਿਬ ਆਉਂਦੇ ਨੇ ਬੜਾ ਢੋਲ ਧਮਾਕੇ ਦੇ ਨਾਲ ਤੇ ਇਸ ਵੇਲੇ ਜੇਲ੍ਹ ਦੇ ਵਿੱਚ ਬੈਠੇ ਨੇ। ਇੱਧਰ ਬੋਰਿਸ ਜੌਨਸਨ ਸਾਹਿਬ ਦੀ ਸਰਕਾਰ ਬਣੀ ਸੀ ਤਾਂ ਉਦੋਂ ਲੱਗਦਾ ਸੀ ਵੀ ਪਤਾ ਨਹੀਂ ਕਿੰਨਾ ਸਾਲ ਹੁਣ ਕੰਜ਼ਰਵੇਟਿਵ ਪਾਰਟੀ ਦੀ ਦੁਬਾਰਾ ਸਰਕਾਰ ਰਹਿਣੀ ਹੈ, ਤੇ ਉਹ ਬਸ ਦੋ ਢਾਈ ਸਾਲਾਂ ਬਾਅਦ ਉਹਨਾਂ ਦੀ ਵੀ ਜਿਹੜੀ ਆ ਛੁੱਟੀ ਹੋ ਗਈ। ਸੋ ਇਹ ਇਹ ਜਿਹੜੀ ਸੱਤਾ ਹੈ, ਇਹ ਪਤਾ ਨਹੀਂ ਹੁੰਦਾ ਕਿੰਨਾ ਕੁ ਚਿਰ ਤੁਹਾਡੇ ਕੋਲ ਹੈ। ਤੇ ਜਿਹੜੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਮੀਦ ਆ ਕਿ ਉਹ ਵੀ ਜਿਹੜਾ ਇਹਨਾਂ ਚੀਜ਼ਾਂ ਤੋਂ ਸਿੱਖ ਕੇ ਹੁਣੇ ਹੀ ਕੋਈ ਕਾਰਵਾਈਆਂ ਕਰਨੀਆਂ ਸ਼ੁਰੂ ਕਰਨ ਕਰਕੇ ਇੱਦਾਂ ਦੇ ਮਸਲੇ ਜਿਹੜੇ ਆ ਨਾ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰਦੇ ਜਾਂਦੇ ਆ। ਬੇਅਦਬੀ ਤੇ ਆਪਾਂ ਸਾਰੇ ਜਾਣਦੇ ਹਾਂ, ਹਜੇ ਤੱਕ ਕੋਈ ਕੰਮ ਨਹੀਂ ਹੋਇਆ ਜਿਹੜਾ, ਉਹ ਉਹ ਮਸਲੇ ਉਸੇ ਤਰੀਕੇ ਨਾਲ ਲਟਕ ਰਹੇ ਨੇ। ਇਹਨਾਂ ਦੇ ਆਪਣੇ ਜਿਹੜੇ ਕੁਮਰ ਸਾਹਿਬ ਨੇ, ਇਹਨਾਂ ਦੇ ਆਪਣੇ ਐਮਐਲਏ ਅੰਮ੍ਰਿਤਸਰ ਤੋਂ ਨੇ ਆਮ ਆਦਮੀ ਪਾਰਟੀ ਤੋਂ, ਲਗਾਤਾਰ ਇਸ ਮਸਲੇ ਤੇ ਆਵਾਜ਼ ਉਠਾ ਰਹੇ ਨੇ। ਤੇ ਫਿਰ ਤੁਸੀਂ ਜਿਹੜਾ ਆ ਹੁਣ ਲਾਰੈਂਸ ਬਿਸ਼ਨੋਈ ਵਾਲਾ ਜਿਹੜਾ ਮਸਲਾ ਹੈ, ਪਹਿਲਾਂ ਹੀ ਸਿੱਧੂ ਮੂਸੇਵਾਲੇ ਨੂੰ ਲੈ ਕੇ, ਜਿਹੜਾ ਉਹਦੇ ਕਤਲ ਨੂੰ ਲੈ ਕੇ ਉਹਦੇ ਪਰਿਵਾਰ ਆ ਜਾਂ ਉਹ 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 ਜਿਹੜਾ ਲਗਾਤਾਰ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਇਨਸਾਫ ਨਹੀਂ ਮਿਲ ਰਿਹਾ, ਤੇ ਉਹਦੀ ਜਿਹੜੀ ਇੰਟਰਵਿਊ ਆ, ਇਹ ਪ੍ਰਬੋਧ ਕੁਮਾਰ ਦੀ ਜਿਹੜੀ ਸਿੱਟ ਦੀ ਰਿਪੋਰਟ ਹੈ, ਬਹੁਤ ਹੀ ਜਿਹੜੀ ਇਹ ਇਹਦੇ ਬਾਬਤ ਜਿਹੜਾ ਕਿੱਦਾਂ ਇਹ ਇਹਨੂੰ ਡਿਫੈਂਡ ਕਰਨਗੇ। ਪ੍ਰਬੋਧ ਕੁਮਾਰ ਦੀ ਜਿਹੜੀ ਸਿੱਟ ਰਿਪੋਰਟ ਹੈ ਦੱਸਦੇ ਕਿ ਚੌਦਾਂ ਮਾਰਚ ਵੀਹ ਸੌ ਤੇਈ ਨੂੰ ਜਿਹੜੀ ਇਹ ਇੰਟਰਵਿਊ ਨਸ਼ਰ ਹੋਈ ਸੀਗੀ, ਇਹ ਸੈਪਟੈਂਬਰ ਵੀਹ ਸੌ ਬਾਈ ਦੇ ਵਿੱਚ ਖਰੜ ਸੀ ਆਈ ਏ ਥਾਣੇ 'ਚ ਜਿਹੜੀ ਇੰਟਰਵਿਊ ਹੋਈ ਸੀ। ਦੂਜੀ ਇੰਟਰਵਿਊ ਦੱਸਦੇ ਆ ਰਾਜਸਥਾਨ ਦੇ ਵਿੱਚ ਹੋਈ ਸੀ, ਇੱਕ ਜਿਹੜੀ ਆ ਪੰਜਾਬ ਦੇ ਵਿੱਚ ਇਹ ਹੋਈ ਸੀਗੀ ਸੈਪਟੈਂਬਰ ਵੀਹ ਸੌ ਬਾਈ ਦੇ ਵਿੱਚ। ਸੋ ਇਹਦਾ ਕੀ ਇਹ ਜਿਹੜਾ ਜਵਾਬ ਦੇ ਸਕਦੇ ਆ, ਉਹ ਉਹਨਾਂ ਨੂੰ ਦੇਣਾ ਚਾਹੀਦਾ। ਇਸ ਤਰੀਕੇ ਦੇ ਮਸਲੇ ਨਹੀਂ ਜਿਹੜੇ ਆ ਲਟਕਾਉਣੇ ਚਾਹੀਦੇ, ਅਦਰਵਾਈਜ਼ ਜਿਹੜਾ ਬਾਅਦ ਵਿੱਚ ਫਿਰ ਇਹ ਮਸਲੇ ਤੁਹਾਨੂੰ ਆ ਕੇ ਦੁਬਾਰਾ ਜਿਹੜੇ ਆ ਹੌਂਟ ਕਰਦੇ ਆ। ਸੋ ਹੁਣ ਜਿਵੇਂ ਮੈਂ ਕਹਿ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆ ਜਿਹੜੇ, ਉਹ ਕਿਹੜੇ ਕਿਹੜੇ ਮਸਲੇ ਨੂੰ ਇਹ ਸਮਝ ਨਹੀਂ ਆਉਂਦਾ ਕਿ ਐਂਡ ਤੱਕ ਜਾ ਕੇ ਉਹ ਕਿਹੜੇ ਕਿਹੜੇ ਮਸਲੇ ਨੂੰ ਕਿਸ ਤਰੀਕੇ ਨਾਲ ਡਿਫੈਂਡ ਕਰਨਗੇ। ਇਸ ਲੱਖੀ ਸਾਹਿਬ, ਇਹਨਾਂ ਦੀ ਵੈਸੇ ਜ਼ਿਆਦਾ ਮਕਬੂਲੀਅਤ ਜਿਹੜੀ ਪੀਟੀਸੀ ਤੋਂ ਹੀ ਹੋਈ ਸੀ ਪਹਿਲਾਂ, ਤੇ ਹੁਣ ਲੱਖੀ ਸਾਹਿਬ ਦੇ ਬੜੇ ਜਿਹੜੇ ਆ ਹਾਰਡ ਹਿੱਟਿੰਗਸ ਉਹ ਪ੍ਰੋਗਰਾਮ ਆ ਉਹਨਾਂ ਦੇ ਪਿਛਲੇ ਕਈ ਦਿਨਾਂ ਦੇ, ਜਿਹੜੀਆਂ ਕਈ ਚੀਜ਼ਾਂ ਉਹਨਾਂ ਨੇ ਰਿਵੀਲ ਕੀਤੀਆਂ। ਤੇ ਸਾਡੇ ਵੈਸੇ ਪੰਜਾਬੀ ਮੀਡੀਆ ਦੇ ਵਿੱਚ ਜਿਹੜਾ ਜਿਹੜਾ ਖੋਜੀ ਮੀਡੀਆ ਆ ਉਹ ਬਹੁਤ ਘੱਟ ਹੈ ਤੇ ਖੋਜੀ ਪੱਤਰਕਾਰ ਬਹੁਤ ਘੱਟ ਨੇ, ਸੋ ਬਹੁਤ ਚੰਗਾ ਕੰਮ ਕਰ ਰਹੇ ਨੇ। ਸੋ ਉਹਨਾਂ ਨੇ ਜਿਹੜੀ ਇੱਕ ਰਿਪੋਰਟ ਪੇਸ਼ ਕੀਤੀ ਆ ਨਾ, ਉਹ ਵੀ ਇਹਨਾਂ ਤੇ ਬਹੁਤ ਸਾਰੇ ਸਵਾਲ ਖੜੇ ਕਰਦੀ ਆ ਅਕਾਲੀ ਦਲ ਦੇ ਉੱਤੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੋਲਿਟਿਕਸ ਦੇ ਉੱਤੇ।
ਆਪਾਂ ਸਾਰੇ ਜਾਣਦੇ ਆ ਕਿ ਸਿਰਸਾ ਡੇਰੇ ਦੇ ਨਾਲ ਜਿਹੜਾ ਅਸਲੀ ਮਸਲਾ ਆ ਸਿੱਖ ਪੰਥ ਦਾ, ਉਹ ਸ਼ੁਰੂ ਹੁੰਦਾ ਇਹ ਜਿਹੜਾ ਦੋ ਹਜ਼ਾਰ ਸੱਤ ਤੋਂ, ਉਨੱਤੀ ਜਿਹੜਾ ਚਾਰ ਦੋ ਹਜ਼ਾਰ ਸੱਤ। ਇਹ ਜਿਹੜੀਆਂ ਸਾਰੀਆਂ ਡੇਟਾਂ ਦੇ ਹਿਸਾਬ ਦੇ ਨਾਲ ਜਿਹੜੀ ਆ ਰਤੇਸ਼ ਲੱਖੀ ਬਾਈ ਉਹਨਾਂ ਨੇ ਇੱਕ ਰਿਪੋਰਟ ਆਪਣੇ ਚੈਨਲ ਤੇ ਜਿਹੜਾ ਸ਼ਾਇਆ ਕੀਤੀ ਆ, ਤੇ ਉਹ ਬਹੁਤ ਟੈਕਨੀਕਲ ਹੈ, ਪਰ ਉਹਦੇ ਵਿੱਚੋਂ ਜਿਹੜੀ ਮੇਨ ਉਹਦਾ ਲੁਬੇ ਲਬਾਬ ਆ, ਉਹਦਾ ਨਿਚੋੜ ਕੀ ਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਸੋ ਇਹਦੇ ਵਿੱਚੋਂ ਦੱਸਦੇ ਨੇ ਕਿ ਉਨੱਤੀ ਚਾਰ ਦੋ ਹਜ਼ਾਰ ਸੱਤ ਨੂੰ ਸਿਰਸੇ ਡੇਰੇ ਦੇ ਵਿੱਚ ਇੱਕ ਜਾਮੇ ਇਨਸਾਫ ਵਾਲੀ ਘਟਨਾ ਹੁੰਦੀ ਆ। ਇਹ ਦੋ ਘਟਨਾਵਾਂ ਸੀਗੀਆਂ। ਫਿਰ ਤੇਰਾਂ ਮਈ ਦੋ ਹਜ਼ਾਰ ਸੱਤ ਨੂੰ ਸਲਾਬਤਪੁਰ ਡੇਰਾ ਜਿਹੜਾ ਬਠਿੰਡਾ 'ਚ ਆ, ਉੱਥੇ ਸੇਮ ਸਮਾਗਮ ਹੁੰਦਾ। ਉੱਥੇ ਇਹਦੇ ਵੱਲੋਂ ਜਿਹੜਾ gurmeet ram rahim ਆ, ਇਹਦੇ ਵੱਲੋਂ ਵੱਖਰਾ ਪੰਥ ਵਾਂਗ ਬਣਾਉਣ ਦੀ ਜਿਹੜੇ ਇਹਨੇ ਕੋਸ਼ਿਸ਼ ਕੀਤੀ, ਇੱਕ ਇਨਸਾ ਬਣਾਏ ਗਏ ਵੀ ਉਹਨਾਂ ਦੇ ਗਲ ਦੇ ਵਿੱਚ ਲੋਕਟ ਪਾਇਆ ਜਾਣਾ ਤੇ ਉਹਨਾਂ ਨੂੰ ਉਹ ਜਿਹੜਾ ਪਿਲਾਇਆ ਗਿਆ ਸ਼ਰਬਤ ਵਗੈਰਾ, ਤੇ ਉਹ ਕੋਸ਼ਿਸ਼ ਜਾਂ ਜਿਹੜੀ ਆ ਇੱਕ ਤਰੀਕੇ ਦੀ ਸ਼ਰਾਰਤ ਸੀਗੀ ਉਹ ਕਿ ਉਹ ਜਦੋਂ ਦਸਮ ਪਾਤਸ਼ਾਹ ਨੇ ਜਿਹੜਾ ਅੰਮ੍ਰਿਤ ਛਕਾਇਆ ਉਹਦੇ ਵਾਂਗੂ ਜਿਹੜਾ ਕਰਨ ਦੀ। ਇਹਦੇ ਤੇ ਸਿੱਖ ਸੰਗਤਾਂ ਭੜਕੀਆਂ ਵੀ ਬਹੁਤ ਤੇ ਉਦੋਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਟਕਰਾਅ ਵੀ ਹੋਇਆ, ਇਹਨਾਂ ਤੇ ਮੁਕੱਦਮੇ ਵੀ ਦਰਜ ਹੋਏ ਇਹਨੂੰ ਚੀਜ਼ ਨੂੰ ਲੈ ਕੇ। ਇਹ ਲੱਖੀ ਸਾਹਿਬ ਦੱਸਦੇ ਨੇ ਕਿ ਇਸੇ ਦੇ ਚੱਲਦਿਆਂ ਪੁਲਿਸ ਦੇ ਨਾਲ ਨਾਲ ਕਈ ਇਤਿਹਾਸਕਾਰ ਵੀ ਇਸ ਪੁਲਿਸ ਦੀ ਜਾਂਚ ਦੇ ਵਿੱਚ ਸ਼ਾਮਲ ਰਹੇ ਤਾਂ ਕਿ ਦੇਖਿਆ ਜਾਵੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜਾਂ ਕਿਸ ਤਰੀਕੇ ਨਾਲ ਨਕਲ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਨਕਲ ਇਹਦੇ ਵਿੱਚ ਸਾਫ਼ ਝਲਕ ਰਹੀ ਸੀਗੀ। ਉੱਨੀ ਮਈ ਦੋ ਹਜ਼ਾਰ ਸੱਤ ਨੂੰ ਅਕਾਲੀ ਆਗੂ ਹੀ ਜਿਹੜੇ ਰਜਿੰਦਰ ਸਿੰਘ ਸੇਤੂ ਆ, ਉਹ ਐਫ ਆਈ ਆਰ ਦਰਜ ਕਰਵਾਉਂਦੇ ਨੇ, ਕੇਸ ਚੱਲਦਾ, ਠੀਕ ਹੈ ਨਾ। ਇਹ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਹੀ ਅਕਾਲ ਤਖਤ ਸਾਹਿਬ ਨੇ ਜਿਹੜਾ ਇਹਨਾਂ ਨੂੰ ਪੰਥ ਦੇ ਵਿੱਚੋਂ ਬਾਹਰ ਕੀਤਾ ਸੀ, ਤੇ ਇਹ ਇਸੇ ਦੇ ਚੱਲਦਿਆਂ ਬਾਅਦ ਵਿੱਚ ਜਿਹੜਾ ਸਾਰਾ ਮਾਫੀਨਾਮਾ ਵਾਲਾ ਜਿਹੜਾ ਕੰਮ ਹੋਇਆ, ਕਿਉਂਕਿ ਇਹਨਾਂ ਨੂੰ ਪੰਥ ਦੇ ਵਿੱਚੋਂ ਬਾਹਰ ਜਾਂ ਇਹਨਾਂ ਨੂੰ ਛੇਕਿਆ ਇਸੇ ਕਰਕੇ ਸੀ ਕਿ ਇਹਨਾਂ ਦੇ ਵੱਲੋਂ ਆਹ ਘਟਨਾ ਕੀਤੀ ਗਈ ਸੀਗੀ, ਜਿਹੜਾ ਗੁਰੂ ਸਾਹਿਬ ਦੀ ਨਕਲ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਪਰ ਉਹ ਇੱਕ ਜਿਹੜਾ ਧਾਰਮਿਕ ਮਸਲਾ ਸੀ, ਪਰ ਜਿਹੜੇ ਜੇਕਰ ਆਪਾਂ ਜਿਹੜਾ ਭਾਰਤ ਦੇ ਕਾਨੂੰਨ ਦੇ ਮੁਤਾਬਕ ਜੋ ਕੁਝ ਚੱਲ ਰਿਹਾ ਸੀਗਾ, ਸੋ ਇਹ ਜਿਹੜੀਆਂ ਦੋ ਘਟਨਾਵਾਂ ਦੇ ਲਈ ਜਿਹੜਾ ਉੱਨੀ ਮਈ ਦੋ ਹਜ਼ਾਰ ਸੱਤ ਨੂੰ ਅਕਾਲੀ ਆਗੂ ਦੇ ਵੱਲੋਂ ਜਿਹੜੀ ਐਫ ਆਈ ਆਰ ਕੀਤੀ ਜਾਂਦੀ ਹੈ, ਉਹਦੇ ਤੇ ਕੇਸ ਸ਼ੁਰੂ ਹੁੰਦਾ ਤੇ ਇਹਨਾਂ ਦੇ ਖਿਲਾਫ ਜਿਹੜਾ ਚਾਰਜ ਸ਼ੀਟ ਵਗੈਰਾ ਜੋ ਵੀ ਆ, ਕੇਸ ਇੱਕ ਬਣ ਜਾਂਦਾ। ਜਦੋਂ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦਾ ਟਾਈਮ ਸੀਗਾ, ਉਦੋਂ ਪੁਲਿਸ ਦੇ ਵੱਲੋਂ ਉਸ ਜਿਹੜਾ ਕੇਸ ਨੂੰ ਖਾਰਜ ਕਰਨ ਦੇ ਲਈ ਇੱਕ ਰਿਪੋਰਟ ਫਾਈਲ ਕਰ ਦਿੱਤੀ ਜਾਂਦੀ ਹੈ ਕਿ ਇਹਨੂੰ ਖਾਰਜ ਕਰ ਦਿੱਤਾ ਜਾਵੇ, ਕਿਉਂਕਿ ਜਿਹੜਾ ਪਹਿਲਾਂ ਜਦ ਕਿ ਖੁਦ ਮੰਨਦੇ ਰਹੇ ਨੇ gurmeet ram rahim ਕਿ ਮੈਂ ਉੱਥੇ ਮੌਜੂਦ ਸੀਗਾ, ਬਾਅਦ ਵਿੱਚ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਇਹ ਉੱਥੇ ਮੌਜੂਦ ਹੀ ਨਹੀਂ ਸੀ, ਵੀ ਇਸ ਕੇਸ ਨੂੰ ਖਾਰਜ ਕਰ ਦਿੱਤਾ ਜਾਵੇ।
ਹੁਣ ਵੇਖੋ, ਡੇਰੇ ਦੇ ਖਿਲਾਫ ਜਾਂ gurmeet ram rahim ਦੇ ਖਿਲਾਫ ਇਹ ਐਫ ਆਈ ਆਰ ਹੁੰਦੀ ਆ ਕਿ ਇਹਨਾਂ ਨੇ ਗੁਰੂ ਸਾਹਿਬ ਦੀ ਨਕਲ ਲਗਾਉਣ ਦੀ ਕੋਸ਼ਿਸ਼ ਕੀਤੀ ਆ ਸਲਾਬਤਪੁਰੇ ਜਾਂ ਸਿਰਸੇ ਡੇਰੇ। ਰਤੇਸ਼ ਲੱਖੀ ਸਾਹਿਬ ਦੀ ਰਿਪੋਰਟ ਦੇ ਮੁਤਾਬਕ ਖੁਦ ਰਾਮ ਰਹੀਮ ਇਹ ਮੰਨਦੇ ਵੀ ਰਹੇ ਨੇ ਕਿ ਇਹ ਉੱਥੇ ਮੌਜੂਦ ਸੀਗੇ। ਮੰਨਣ ਦੀ ਗੱਲ ਤਾਂ ਇੱਕ ਪਾਸੇ ਜੀ, ਆਪਣੇ ਕੋਲ ਉਹਦੀਆਂ ਫੋਟੋਜ਼ ਮੌਜੂਦ ਨੇ, ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਦੀ gurmeet ram rahim ਨੇ ਪੋਸ਼ਾਕ ਪਹਿਨੀ ਹੋਈ ਸੀ ਜਾਂ ਇਹਦੇ ਵੱਲੋਂ ਜਿਹੜਾ ਸ਼ਰਬਤ ਦਾ ਉਹ ਵੱਡਾ ਜਿਹੜਾ ਉੱਥੇ ਕੜਾਹਾ ਘੋਲਿਆ ਹੋਇਆ ਸੀ। ਪਰ ਜਦੋਂ ਪੁਲਿਸ ਇਹ ਕਹਿੰਦੀ ਆ ਕਿ ਇਹ ਕੇਸ ਨੂੰ ਖਾਰਜ ਕਰ ਦਿੱਤਾ ਜਾਵੇ, ਭਾਵ ਉਹ ਇਸ ਕੇਸ ਨੂੰ ਖਤਮ ਕਰਨ ਦੀ ਜਿਹੜੀ ਆ ਜਾਚਕਾ ਦਾਖਲ ਕਰਦੇ ਨੇ, ਤਾਂ ਪੁਲਿਸ ਵੱਲੋਂ ਕਿਹਾ ਜਾਂਦਾ ਕਿ gurmeet ram rahim ਤਾਂ ਇਹਨਾਂ ਜਗ੍ਹਾਵਾਂ ਤੇ ਮੌਜੂਦ ਹੀ ਨਹੀਂ ਸੀ। ਮਤਲਬ ਕਿ ਜਿੱਥੋਂ ਦੀ ਇਹ ਘਟਨਾ ਤੁਸੀਂ ਕਹਿ ਰਹੇ ਹੋ, gurmeet ram rahim ਤਾਂ ਉੱਥੇ ਉਸ ਸਮੇਂ ਮੌਜੂਦ ਹੀ ਨਹੀਂ ਸੀ।
ਤੇ ਮੋਸਟਲੀ ਅਕਾਲੀ ਦਲ ਵੱਲੋਂ ਕਿਹਾ ਜਾਂਦਾ ਕਿ ਕਿਉਂਕਿ ਉਦੋਂ ਜਿਹੜਾ ਚੋਣਾਂ ਦਾ ਟਾਈਮ ਸੀਗਾ, ਇਲੈਕਸ਼ਨ ਕੋਡ ਲੱਗਾ ਹੋਇਆ ਸੀ, ਤਾਂ ਕਰਕੇ ਸਾਡੀਆਂ ਤਾਂ ਪਾਵਰਾਂ ਇੰਨੀਆਂ ਨਹੀਂ ਸੀਗੀਆਂ, ਪਰ ਇੱਥੇ ਕਿਉਂਕਿ ਦੂਜੀ ਵਾਰ ਵੀ ਸਰਕਾਰ ਇਹਨਾਂ ਦੀ ਬਣੀ ਸੀ, ਸੋ ਇਸ ਕਰਕੇ ਇਹ ਨਹੀਂ ਕਹਿ ਸਕਦੇ ਕਿ ਸਾਡੇ ਕੋਲ ਬਿਲਕੁਲ ਕੋਈ ਪਾਵਰ ਨਹੀਂ ਸੀ। ਜਦੋਂ ਦੂਜੀ ਵਾਰ ਇਹਨਾਂ ਦੀ ਹਕੂਮਤ ਆ ਗਈ ਸੀ, ਕਿਉਂਕਿ ਬਾਰਾਂ ਦੇ ਵਿੱਚ ਬੀਜੇਪੀ ਅਕਾਲੀ ਦੀ ਫਿਰ ਵਾਪਸੀ ਹੋ ਗਈ ਸੀ, ਸੋ ਇਹ ਉਦੋਂ ਬਾਅਦ ਇਹਨਾਂ ਨੇ ਕੁਝ ਨਹੀਂ ਕੀਤਾ। ਤੋ ਇਸ ਇਹਨਾਂ ਦੀ ਪੁਲਿਸ ਦੀ ਜਿਹੜੀ ਖਾਰਜ ਕੇਸ ਨੂੰ ਖਾਰਜ ਕਰਨ ਵਾਲੀ ਰਿਪੋਰਟ ਨੂੰ ਤਿੰਨ ਵਾਰ ਜਿਹੜੀ ਆ ਅਦਾਲਤਾਂ ਇਹਨੂੰ ਜਿਹੜੀਆਂ ਇਸ ਰਿਪੋਰਟ ਨੂੰ ਰੱਦ ਕਰਦੀਆਂ ਨੇ, ਬਟ ਫਿਰ ਚੌਥੀ ਵਾਰ ਜਿਹੜਾ ਉਹਨੂੰ ਐਕਸੈਪਟ ਕਰ ਲਿਆ ਜਾਂਦਾ ਤੇ ਤਿੰਨ ਵਾਰ ਦੇ ਵਿੱਚ ਇਹਨਾਂ ਦੀ ਸਰਕਾਰ ਦੇ ਵੱਲੋਂ ਕੁਝ ਨਹੀਂ ਕੀਤਾ ਜਾਂਦਾ। ਤੇ ਫਿਰ ਜਿਹੜਾ ਇੱਕ ਹੋਰ ਇੰਟਰਸਟਿੰਗ ਫੈਕਟ ਰਤੇਸ਼ ਹੁਣੀ ਸ਼ੇਅਰ ਕਰਦੇ ਨੇ ਕਿ ਜਿਸ ਜੱਜ ਦੇ ਵੱਲੋਂ ਪਹਿਲਾਂ ਤਿੰਨ ਚਾਰ ਵਾਰ ਇਹ ਰਿਪੋਰਟ ਨੂੰ ਨਹੀਂ ਮੰਨਿਆ ਜਾਂਦਾ ਅਦਾਲਤਾਂ ਦੇ ਵੱਲੋਂ, ਪਰ ਜਿਸ ਜੱਜ ਦੇ ਵੱਲੋਂ ਬਾਅਦ ਚੋਂ ਨਹੀਂ ਇਸ ਰਿਪੋਰਟ ਨੂੰ ਐਕਸੈਪਟ ਕੀਤਾ ਜਾਂਦਾ, ਉਸੇ ਹੀ ਜੱਜ ਦੇ ਪਰਿਵਾਰਕ ਮੈਂਬਰ ਨੂੰ ਬਾਅਦ ਵਿੱਚ ਅਕਾਲੀ ਸਰਕਾਰ ਦੇ ਵਿੱਚ ਜਾਂ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਇੱਕ ਪਦਵੀ ਵੀ ਬਖਸ਼ੀ ਜਾਂਦੀ ਆ, ਇੱਕ ਅਹੁਦਾ ਵੀ ਬਖਸ਼ਿਆ ਜਾਂਦਾ। ਸੋ ਇਹ ਸਾਰੀਆਂ ਕੜੀਆਂ ਕਿੱਧਰ ਨੂੰ ਜੁੜਦੀਆਂ ਨੇ? ਹੁਣ ਇਸ ਇਹ ਬਹੁਤ ਸਾਰੇ ਮਸਲੇ ਨੇ, ਇਹਨਾਂ ਨੂੰ ਕਿੱਦਾਂ ਇਹ ਹੱਲ ਕਰਨਗੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ? ਤੇ ਇਹ ਜਿਹੜੇ ਆ ਬਾਗੀ ਧੜੇ ਵਾਲੇ ਆ, ਉਧਰੋਂ ਜਿਵੇਂ ਆਪਾਂ ਬਹੁਤ ਵਾਰ ਗੱਲ ਕਰਦੇ ਆ ਕਿ ਹੁਣ ਇਕੱਲਾ ਅਕਾਲੀ ਦਲ ਨਹੀਂ ਰਹਿ ਗਿਆ, ਹੁਣ ਉਧਰੋਂ ਸਰਬਜੀਤ ਸਿੰਘ ਖਾਲਸਾ ਵੀ ਆ ਗਏ ਨੇ ਤੇ ਭਾਈ amritpal singh ਉਹਨਾਂ ਦੀ ਵੀ ਸਿਆਸਤ ਨਾਲ ਦੀ ਨਾਲ ਚੱਲ ਰਹੀ ਹੈ। ਸੋ ਖੈਰ, ਬਹੁਤ ਸਾਰੇ ਮਸਲੇ ਨੇ ਜੀ, ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਬਹੁਤ ਬਹੁਤ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।